ਵੀਰ, ਤੂੰ ਝੋਨੇ ਵਾਸਤੇ ਰੇਹ ਸਪਰੇ ਆੜਤੀ ਦੇ ਥਰੂ ਲੈਣਾ ਜਾਂ ਸਿੱਧਾ ਦੁਕਾਨ ਤੇ ਖਾਤਾ ਤੇਰਾ?
ਨਹੀਂ, ਮੈਂ ਆੜਤ ਵਾਲੀ ਦੁਕਾਨ ਤੇ ਲੈਣਾ ਬਈ, ਆੜਤੀਆਂ ਦੀ ਆਪਦੀ ਦੁਕਾਨ ਆ ਦਵਾਈਆਂ ਦੀ।
ਆੜਤੀਆਂ ਵਾਲੀ ਆਪ ਦੀ ਦੁਕਾਨ ਆ। ਚਲੋ ਉਹ ਤਾਂ ਠੀਕ ਆ। ਜੇਕਰ ਤੂੰ ਆੜਤ ਦੇ ਥਰੂ ਕਿਸੇ ਹੋਰ ਤੋਂ ਦਵਾਈ ਲੈਣਾ ਤੇ ਨਾ ਲਈ।
ਹੂੰ, ਠੀਕ ਹੈ।
ਠੀਕ ਹੈ ਨਾ।
ਕਾਰਨ?
ਕਾਰਨ ਕਾਰਨ ਬਹੁਤ ਵੱਡਾ।
ਹੂੰ
ਤਾਂ ਮਿੱਤਰੋ, ਕਾਰਨ ਕੀ ਆ? ਜਿਹੜੇ ਸੱਜਣ ਮਿੱਤਰ ਆੜਤੀਆਂ ਦੇ ਥਰੂ ਦਵਾਈ ਲੈਂਦੇ ਆ, ਲੈਂਦੇ ਕਿਸੇ ਹੋਰ ਦੁਕਾਨ ਤੋਂ, ਜਿਵੇਂ ਆੜਤੀਆ ਕਹਿ ਦਿੰਦਾ ਯਾਰ ਉਹ ਫਲਾਣੇ ਤੋਂ ਦਵਾਈ ਲੈ ਆਈ, ਤਾਂ ਮਿੱਤਰੋ ਨਾ ਲਿਆ ਜੀ। ਕਿਉਂਕਿ ਮਿੱਤਰੋ ਇੱਕ ਨਾ ਸੱਜਣ ਮਿੱਤਰ ਆ ਤਰਨ ਤਾਰਨ ਦਾ, ਮੇਰਾ ਵੀ ਭਰਾ, ਉਹਦੀ ਆ ਸਪਰੇਆਂ ਵਾਲੀ ਦੁਕਾਨ। ਉਹ ਬੰਦਾ ਕਦੀ ਵੀ ਆੜਤ ਦੇ ਥਰੂ ਦਵਾਈ ਨਹੀਂ ਦਿੰਦਾ। ਕਿਉਂ? ਮੈਨੂੰ ਪੁੱਛਿਆ ਕਿਉਂ ਕਿਉਂ ਨਹੀਂ ਦਿੰਦਾ ਯਾਰ? ਉਹ ਕਹਿੰਦਾ ਜਦੋਂ ਕੋਈ ਆੜਤ ਦੇ ਥਰੂ ਆਉਂਦਾ, ਇੱਕ ਤਾਂ ਉਹਨੂੰ ਸਾਨੂੰ ਘੱਟੋ ਘੱਟ ਹਜ਼ਾਰ ਮਗਰ ਡੇਢ ਸੌ ਰੁਪਈਆ ਦਵਾਈ ਮਹਿੰਗੀ ਦੇਣੀ ਪੈਂਦੀ ਹੈ, ਤੇ ਦੂਜਾ ਸਾਨੂੰ ਛੇ ਮਹੀਨਿਆਂ ਬਾਅਦ ਪੈਸੇ ਮਿਲਦੇ ਆ। ਇਹਦੇ 'ਚ ਕੀ ਆ ਵੀ ਇੱਕ ਤਾਂ ਸਾਡਾ ਗਾਹਕ ਖਰਾਬ ਹੁੰਦਾ, ਕਿਉਂਕਿ ਅਸੀਂ ਉਹਨੂੰ ਮਹਿੰਗੀ ਲਾਉਣੇ ਆ। ਜਦੋਂ ਕੋਈ ਆੜਤ ਦੇ ਥਰੂ ਸਾਡੇ ਤੋਂ ਦਵਾਈ ਲੈਂਦਾ, ਅਸੀਂ ਫਿਰ ਉਹਨੂੰ ਜਿੰਨੇ ਜੇ ਆੜਤੀਏ ਨੇ ਸਾਡੇ ਨਾਲ ਮਹੀਨੇ ਦਾ ਕੀਤਾ ਤੇ ਅਸੀਂ ਮਹੀਨੇ ਦੀ ਵਿਆਜ ਦਵਾਈ ਦੇ ਵਿੱਚ ਐਡ ਕਰ ਦੇਣੀ ਹੁੰਦੀ ਹੈ, ਕਿਉਂਕਿ ਅਸੀਂ ਗਾਂਹ ਨਗਦ ਪੇਮੈਂਟ ਕਰਦੇ ਹਾਂ। ਇਹ ਉਹ ਬਾਈ ਦਾ ਕਹਿਣਾ। ਜੇਕਰ ਕੋਈ ਆੜਤੀ ਆਖੇ ਵੀ ਅਸੀਂ ਛੇ ਮਹੀਨਿਆਂ ਨੂੰ ਯਾਨੀ ਕਿ ਤੈਨੂੰ ਪੈਸੇ ਦੇਵਾਂਗੇ ਤੇ ਤੂੰ ਸਾਡੇ ਬੰਦਿਆਂ ਨੂੰ ਦਵਾਈ ਦਿੱਤੀ ਆ, ਅਸੀਂ ਉਹ ਫਿਰ ਛੇ ਮਹੀਨਿਆਂ ਦੀ ਜਿਹੜੀ ਯਾਨੀ ਕਿ ਵਿਆਜ ਉਹ ਦਵਾਈ ਦੇ ਵਿੱਚ ਐਡ ਕਰ ਲੈਣੀ ਹੁੰਦੀ ਹੈ। ਇਸ ਕਰਕੇ ਜ਼ਿਮੀਂਦਾਰ ਨੂੰ ਥੋੜ੍ਹਾ ਜਿਹਾ ਰਗੜਾ ਪੈਂਦਾ। ਉਹਦਾ ਕਹਿਣਾ ਵੀ ਜੇਕਰ ਜ਼ਿਮੀਂਦਾਰ ਦਵਾਈ ਨਗਦ ਲਵੇ ਤਾਂ ਦਸ ਹਜ਼ਾਰ ਪਿੱਛੇ ਦੋ ਹਜ਼ਾਰ ਰੁਪਈਏ ਦਾ ਉਹਨੂੰ ਫਾਇਦਾ ਹੋਊਗਾ। ਕਹਿੰਦਾ ਮੇਰੇ ਤੋਂ ਲਿਖਾ ਲਓ। ਕਹਿੰਦਾ ਜ਼ਿਮੀਂਦਾਰ ਕੀ ਕਰੇ, ਆੜਤ ਕੋਲੇ ਜਾਵੇ, ਜਿਹੜੀ ਦਵਾਈ ਲੈਣੀ ਆ ਜਿੱਥੋਂ ਵੀ ਲੈਣੀ ਉਹਨੇ, ਉਹਨੂੰ ਆਖਿਆ ਵੀ ਮਿੱਤਰਾ ਮੈਂ ਨਗਦ ਦਵਾਈ ਲੈਣੀ ਆ ਤੇ ਆਹ ਮੇਰੀ ਦਵਾਈ ਆ, ਇਹਦਾ ਮੈਨੂੰ ਬਿੱਲ ਬਣਾ ਦੇ, ਨਗਦ ਲੈਣੀ ਆ।
ਹੂੰ ਹੂੰ ਅੱਛਾ।
ਠੀਕ ਆ, ਉਹ ਬਿੱਲ ਬਣਾ ਲੇ ਤੇ ਉਹਨੂੰ ਆਖਿਆ ਵੀ ਰੁਕ ਜਾ, ਤੈਨੂੰ ਹੁਣੇ ਆੜਤ ਤੋਂ ਪੈਸੇ ਲਿਆ ਦਿੰਨੇ। ਆੜ੍ਹਤੀਏ ਕੋਲੇ ਜਾਵੇ, ਉਹਨੂੰ ਕਿਹਾ ਵੀ ਮਿੱਤਰਾ ਮੈਂ ਦਵਾਈ ਲੈਣੀ ਆ, ਉਹ ਤੈਨੂੰ ਆਖੂਗਾ ਫਲਾਣੀ ਦੁਕਾਨ ਤੋਂ ਲੈ ਲਈ। ਉਹਨੇ ਕਿਹਾ ਵੀ ਨਹੀਂ, ਅਸੀਂ ਨਹੀਂ ਲੈਣੀ ਫਲਾਣੀ ਦੁਕਾਨ ਤੋਂ, ਆਹ ਬਿੱਲ ਆ, ਇੰਨੇ ਪੈਸੇ ਦੇ ਦੇ, ਅਸੀਂ ਇਹਨੂੰ ਨਗਦ ਆਪਦੇ ਹੱਥੀਂ ਦੇ ਕੇ ਆਉਣੇ ਆ। ਤੇ ਕਹਿੰਦਾ ਜਦੋਂ ਤੁਸੀਂ ਇਦਾਂ ਕਰੋਗੇ ਤਾਂ ਤੁਹਾਨੂੰ ਦਸ ਹਜ਼ਾਰ ਮਗਰ ਦੋ ਹਜ਼ਾਰ ਰੁਪਏ ਦਾ ਬੈਨੀਫਿਟ ਹੋਵੇਗਾ। ਕਹਿੰਦਾ ਮੈਂ ਕੀ ਕੀਤਾ, ਇੱਕ ਬੰਦੇ ਨੇ ਕੀ ਇੱਕ ਬੰਦੇ ਨੇ ਕੀ ਕੀਤਾ, ਕਹਿੰਦਾ ਮੈਂ ਸਪੈਸ਼ਲ ਬੰਦਾ ਭੇਜਿਆ, ਮੈਂ ਕਿਹਾ ਵੀ ਉਹ ਤੋਂ ਤੂੰ ਇੱਕ ਬਿੱਲ ਬਣਾ ਲਿਆ। ਪਹਿਲਾਂ ਉਹਨੇ ਆਪ ਬਿੱਲ ਬਣਾ ਕੇ ਦਿੱਤਾ ਵੀ ਜਿਹੜੀ ਤੂੰ ਨਗਦ ਦਵਾਈ ਲਏਂਗਾ ਮੇਰੇ ਤੋਂ ਇੰਨੇ ਦੀ ਮਿਲੂਗੀ, ਨਗਦ ਲਏਂਗਾ। ਉਹੀ ਦਵਾਈ ਉਹਨੇ ਆੜਤ ਦੇ ਥਰੂ ਕਿਸੇ ਹੋਰ ਦੁਕਾਨਦਾਰ ਤੋਂ ਲਈ। ਹਾਲਾਂਕਿ ਉਹਦੇ ਤਾਂ ਖਾਤੇ ਚੜ੍ਹ ਗਏ ਨਾ। ਜਦੋਂ ਆਪਾਂ ਆੜਤੀਏ ਕੋਲੇ ਗਏ, ਚਲ ਵੀ ਆਹ ਚਾਰ ਹਜ਼ਾਰ ਦੀ ਦਵਾਈ, ਆੜਤੀਏ ਨੇ ਕੀ ਕੀਤਾ ਵੀ ਆਪਣੇ ਤੋਂ ਵੀ ਵਿਆਜ ਖਾ ਲੈਣੀ ਤੇ ਉਹਦੇ ਤੋਂ ਵੀ ਵਿਆਜ ਖਾ ਲੈਣੀ, ਉਹਨੂੰ ਛੇ ਮਹੀਨੇ ਠਹਿਰ ਕੇ ਦੇਣੇ, ਆਪਣੇ ਤੋਂ ਵਿਆਜ ਖਾ ਲੈਣੀ। ਆਪਾਂ ਆੜਤੀਏ ਨੂੰ ਵੀ ਵਿਆਜ ਦੇ ਦਿੰਨੇ ਆ ਤੇ ਉਧਰੋਂ ਦਵਾਈਆਂ ਵਾਲੇ ਨੂੰ ਵੀ ਦੇ ਦਿੰਨੇ ਆ, ਆਪਣੀ ਦੋ ਵਾਰ ਠੁੱਕ ਗਈ ਨਾ। ਉਹ ਕਹਿੰਦਾ ਵੀ ਇੱਕ ਤਾਂ ਉਹ ਨਗਦਾਂ ਦੀ ਪਰਚੀ ਮੇਰੇ ਤੋਂ ਬਣਾ ਕੇ ਲੈ ਗਿਆ, ਇੱਕ ਉਹ ਉਧਾਰ ਦੀ ਪਰਚੀ ਉੱਥੋਂ ਲੈ ਆਇਆ। ਕਹਿੰਦਾ ਪੰਜ ਹਜ਼ਾਰ ਦੀ ਦਵਾਈ ਮਗਰ ਸਾਢੇ ਸੱਤ ਸੌ ਦਾ ਫਰਕ ਨਿਕਲਿਆ।
ਕਹਿੰਦਾ ਹੁਣ ਉਹ ਬੰਦਾ ਮੇਰੇ ਤੋਂ ਨਾ ਆੜਤੀਏ ਤੋਂ ਪੈਸੇ ਲੈ ਆਉਂਦਾ ਤੇ ਮੇਰੇ ਤੋਂ ਨਗਦ ਦਵਾਈ ਲੈ ਕੇ ਜਾਂਦਾ। ਇਹ ਵੀਰ ਤੂੰ ਵੀ ਧਿਆਨ ਰੱਖੀ, ਜਿੱਥੇ ਕਿਤੇ ਆਪਾਂ ਉਧਾਰ ਕਰਾਂਗੇ ਆਪਣੀ ਮੰਜੀ ਠੋਕੂਗੀ ਠੋਕੂਗੀ। ਜ਼ਿਮੀਂਦਾਰ ਨੂੰ ਮਾਰ ਦੂਰੀ ਪੈ ਜਾਂਦੀ ਆ, ਉਧਰੋਂ ਤਾਂ ਦਵਾਈਆਂ ਵਾਲਾ ਲਾ ਜਾਂਦਾ ਕੁੰਡੀ, ਉਧਰੋਂ ਆੜਤੀਆ ਲਾ ਜਾਂਦਾ ਤੇ ਪੱਲੇ ਆਪਣੇ ਤਾਈ ਨਹੀਂ ਕੁਛ ਪੈਂਦਾ। ਇੱਕ ਸਾਲ ਮਿੱਤਰੋ ਤੁਸੀਂ ਦਵਾਈ ਨਗਦ ਲੈ ਕੇ ਵੇਖੋ ਤੇ ਇੱਕ ਸਾਲ ਤੁਸੀਂ ਲੈ ਕੇ ਵੇਖਿਆ ਜੀ ਉਧਾਰ, ਘੱਟੋ ਘੱਟ ਵੀਹ ਪਰਸੈਂਟ ਦਾ ਫਰਕ ਨਾ ਨਿਕਲੇ ਤੇ Nimana Malhi ਨੂੰ ਨੀਵੇਂ ਥਾਂ ਬਿਠਾ ਦਿਆ ਜੀ।